ਪਿੰਡ ਮੱਲਪੁਰ ਨੇੜੇ ਨਵਾਂਸ਼ਹਿਰ ਦੇ ਪੈਟਰੋਲ ਪੰਪ ਤੇ ਸਵੇਰੇ ਸਵੇਰੇ ਗੋਲੀਆਂ ਦਾ ਵਰਿਆ ਮੀਂਹ, ਨੌਜਵਾਨ ਦੀ ਮੌਕੇ ਤੇ ਮੌਤ, ਪੁੱਤਰ ਦੀ ਗੋਲੀਆਂ ਨਾਲ ਛਣਨੀ ਲਾਸ਼ ਦੇਖ ਮਾਪਿਆਂ ਦਾ ਕਲੇਜਾ ਹੋਇਆ ਛਾਣਨੀ, ਰੋ ਰੋ ਬੁਰਾ ਹਾਲ। ਮੌਕੇ ਤੇ ਪੁਲਿਸ ਪ੍ਰਸ਼ਾਸਨ ਮੌਜੂਦ। ਅੱਜ ਸਵੇਰੇ ਸੱਤ ਵੱਜ ਕੇ ਪੰਜ ਮਿੰਟ ਦੇ ਕਰੀਬ ਮੱਖਣ ਸਿੰਘ ਪੁੱਤਰ ਸੰਤੋਖ ਸਿੰਘ, ਮੌਜੂਦਾ ਪੰਚਾਇਤ ਮੈਂਬਰ ਪਿੰਡ ਕੰਗਾ, ਰੋਜ਼ ਦੀ ਤਰ੍ਹਾਂ ਆਪਣੇ ਖੇਤੀਬਾੜੀ ਦੇ ਕੰਮ ਕਰਨ ਉਪਰੰਤ ਭੱਲਾ ਪੈਟਰੋਲ ਪੰਪ ਪਿੰਡ ਮੱਲਪੁਰ ਆਪਣੀ ਸਕੂਟੀ ਤੇ ਪੈਟਰੋਲ ਭਰਾਉਣ ਲਈ ਖੜਾ ਸੀ। ਮੌਕੇ ਤੇ ਹੀ ਇੱਕ ਸਵਾਰੀ ਗੱਡੀ ਵਿੱਚ ਛੇ ਵਿਅਕਤੀ ਕਰੀਬ ਅਣਪਛਾਤੇ ਆਏ। ਉਹਨਾਂ ਨੇ ਕਰੀਬ ਵੀਹ ਰੌਂਡ ਗੋਲੀਆਂ ਮਾਰ ਫਾਇਰ ਕਰ ਮੱਖਣ ਸਿੰਘ ਦੇ ਸਰੀਰ ਨੂੰ ਛਾਣਨੀ ਕਰ ਹੋਏ ਫਰਾਰ। ਮੌਕੇ ਤੇ ਮੱਖਣ ਸਿੰਘ ਪੁੱਤਰ ਸੰਤੋਖ ਸਿੰਘ ਦੀ ਮੌਤ ਹੋਈ। ਪੁਲਿਸ ਵੱਲੋਂ ਅਗਲੇਰੀ ਕਾਰਵਾਈ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਆਓ ਦੇਖਦੇ ਹਾਂ ਨਵਾਂ ਸ਼ਹਿਰ ਤੋਂ ਕਸ਼ਮੀਰੀ ਕੈਂਪ ਦੀ ਪੂਰੀ ਰਿਪੋਰਟ। ਸਾਡਾ YouTube channel subscribe ਜ਼ਰੂਰ ਕਰਨਾ ਜੀ।
ਮੈਂ ਇੱਧਰੋਂ ਲੰਘ ਜਾਓ ਜੀ, ਸਿੱਧਾ ਹੀ ਇੱਥੋਂ ਸਿੱਧੀ।
ਇਸ ਸੰਬੰਧੀ ਅਸੀਂ ਫਰਦਰ ਜਿਹੜੀ ਹੈਗੀ ਆ ਕੁਝ ਸਾਨੂੰ ਐਵੀਡੈਂਸ ਮਿਲੀਆਂ ਹੈਗੀਆਂ ਮੌਕੇ ਤੋਂ, ਬਾਕੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਆ। ਜਿਹੜੇ ਟੋਟਲ ਦੱਸਣ ਵਾਲਿਆਂ ਮੁਤਾਬਕ ਸਫਾਰੀ ਗੱਡੀ ਤੇ ਬੰਦੇ ਆਏ ਸੀ, ਜਿਨ੍ਹਾਂ ਦੀ ਗਿਣਤੀ ਛੇ ਦੇ ਕਰੀਬ ਹੈ, ਔਰ ਉਹਨਾਂ ਨੇ ਫਾਇਰਿੰਗ ਕੀਤੀ ਆ ਔਰ ਕਾਫੀ ਸੀਰੀਅਸ ਇੰਜਰਡ ਹੋ ਗਿਆ ਸੀ, ਕਾਫੀ ਫਾਇਰ ਲੱਗੇ ਆ ਜਿਹੜੇ ਮੱਖਣ ਦੇ, ਔਰ ਐਟ ਮੌਕੇ ਤੇ ਹੀ ਉਹਦੀ ਡੈਥ ਹੋ ਗਈ ਸੀਗੀ। ਤੇ ਉਹਦੇ ਸੰਬੰਧੀ ਅਸੀਂ ਫਰਦਰ ਜਿਹੜੀਆਂ ਵੱਖ-ਵੱਖ ਟੀਮਾਂ ਲਾ ਕੇ ਤੇ ਇਨਵੈਸਟੀਗੇਸ਼ਨ ਅਸੀਂ ਸਟਾਰਟ ਕਰ ਦਿੱਤੀ।
ਸੀਸੀਟੀਵੀ ਫੁਟੇਜ ਲੱਗੀ ਹੋਈ ਮਿਲਿਆ ਇਸ ਵਿੱਚ?
ਲੱਗੇ ਹੋਏ ਆ ਜੀ, ਉਹ ਆਪਣੇ ਕੁਝ ਲੌਕ ਲੱਗਾ ਹੋਇਆ ਸੀ ਜਿਹੜਾ ਇਹਦਾ ਸੀਸੀਟੀਵੀ ਦਾ, ਉਹ ਐਕਸਪਰਟ ਨੂੰ ਬੁਲਾਇਆ ਹੈਗਾ ਆ, ਉਹਦਾ ਜਿਹੜਾ ਪਾਸਵਰਡ ਹੈਗਾ ਉਹ ਮਾਲਕ ਨੂੰ ਪਤਾ। ਹਾਲੇ ਮੁੱਢਲੀ ਸਟੇਜ ਤੇ ਹੈਗੇ ਆ।
ਕੁੱਲ ਕਿੰਨੀ ਗੋਲੀ ਚੱਲੀ?
ਸਰ, ਪਹਿਲੀ ਨਜ਼ਰ ਦੇ ਵਿੱਚ ਤੁਹਾਨੂੰ ਕੀ ਲੱਗਦਾ ਆ ਕਿ ਇਹ ਕੋਈ ਜ਼ਮੀਨੀ ਵਿਵਾਦ ਵਾ ਜਾਂ ਕੋਈ ਹੋਰ ਪ੍ਰੋ- ਕੋਈ?
ਕਿੰਨੀ ਗੋਲੀ ਚੱਲੀ ਸਰ?
ਫਿਲਹਾਲ ਅਸੀਂ ਦੇਖੋ ਬਹੁਤ ਮੁੱਢਲੀ ਸਟੇਜ 'ਤੇ ਹੈਗੇ ਅਸੀਂ, ਕੁਝ ਨਹੀਂ ਕਹਿ ਸਕਦੇ ਵੀ ਇਹਨਾਂ ਦੀ ਆਪਸੀ ਕੋਈ ਲਾਗ ਡਾਟ ਸੀ, ਕੋਈ ਜ਼ਮੀਨੀ ਆ ਜਾਂ ਕੋਈ ਮਰਡਰ। ਤਾਂ ਤਿੰਨ ਕਾਰਨਾਂ ਕਰਕੇ ਹੁੰਦਾ, ਉਹਨਾਂ ਵਿੱਚੋਂ ਇੱਕ ਕਾਰਨ ਹੀ ਇਹਦਾ ਹੋਣਾ। ਉਹ ਬਹੁਤ ਜਲਦੀ ਅਸੀਂ ਇਹਨਾਂ ਨੂੰ ਟਰੇਸ ਕਰ ਲਾਂਗੇ।
ਕਿੰਨੀ ਗੋਲੀ ਚੱਲੀ ਸੀ ਪੁਲਿਸ?
ਅਪਰੋਕਸੀਮੇਟਲੀ ਜਿਹੜੇ ਹੈਗਾ ਵੀਹ ਦੇ ਕਰੀਬ ਗੋਲੀਆਂ ਚੱਲੀਆਂ ਆ, ਜਿਹੜੀਆਂ ਜਿਹਦੇ ਵਿੱਚੋਂ ਵੱਖ-ਵੱਖ ਵੈਪਨ ਯੂਜ਼ ਹੋਏ ਆ ਔਰ ਜਿਨ੍ਹਾਂ ਦੇ ਸਾਨੂੰ ਖੋਲ ਮਿਲੇ ਆ। ਉਹਦੇ ਲਈ ਅਸੀਂ ਐਕਸਪਰਟ ਵੀ ਆ, ਫੋਰੈਂਸਿਕ ਟੀਮ ਵੀ ਪਹੁੰਚੀ ਹੋਈ ਆ, ਔਰ ਫਰਦਰ ਅਸੀਂ ਜਿਹੜੀ ਹੈਗੀ ਆ ਬਹੁਤ ਜਲਦੀ ਹੀ ਸਾਰਾ ਕਰੈਕ ਕਰ ਦਾਂਗੇ ਅਸੀਂ।
ਸਰ, ਫੈਮਿਲੀ।
ਸਰ, ਗੈਂਗਸਟਰ ਗੈਂਗਸਟਰ ਤਾਂ ਸਰ ਕੋਈ
ਅ, ਨਹੀਂ, ਫਿਲਹਾਲ ਬ੍ਰਦਰ ਮੈਂ ਤੁਹਾਨੂੰ ਉਹੀ ਕਹਿ ਰਿਹਾ ਨਾ ਵੀ ਹਾਲੇ ਕੇਸ ਐਂਗਲ ਨੂੰ ਇਨਵੈਸਟੀਗੇਸ਼ਨ ਚੱਲਦੀ ਆ, ਉਹਦੇ ਹਾਲੇ ਇੰਨੇ ਮੁੱਢਲੀ ਸਟੇਜ ਤੇ ਕਹਿਣਾ ਔਖਾ ਆ।
ਸਰ, ਇਹਦਾ ਕੋਈ ਇਹਦੇ ਇਹਦੇ 'ਤੇ ਵੀ ਉਹ ਪਰਚਾ ਸੀਗਾ ਮੱਖਣ 'ਤੇ?
ਕੋਈ
ਆ ਹੈਗੇ ਆ, ਪਰਚੇ ਹੈਗੇ ਆ, ਇਹਦੇ ਤੇ ਵੀ ਪਰਚੇ ਹੈਗੇ ਆ।
ਕਿਸ ਲੈਵਲ ਦੇ ਆ?
ਆ ਤੇ ਲੜਾਈਆਂ ਝਗੜਿਆਂ ਦੇ ਹੈਗੇ ਆ, ਇਹਦੇ ਤੇ ਵੀ ਲੜਾਈਆਂ ਝਗੜਿਆਂ ਦੇ ਪਰਚੇ ਹੈਗੇ ਆ।
ਮਾਮਲਾ ਤਿੰਨ ਸੌ ਦੋ ਮਾਮਲਾ
ਹਾਂ, ਬਿਲਕੁਲ ਬਿਲਕੁਲ, ਐਫ I R ਦਰਜ ਕਰਕੇ ਕਰ ਰਹੇ ਹਾਂ ਅਸੀਂ।
ਠੀਕ ਹੈ sir, thank you, thank you sir.
ਠੀਕ।
ਘਰ ਬੇਘਰ ਹੋਇਆ ਵਾ।
ਮਾਤਾ ਜੀ, ਕੋਈ ਰੰਜਿਸ਼ ਹੀ ਸੀਗੀ ਉਹਨਾਂ ਨਾਲ? ਕੋਈ ਗੱਲ ਕੀ ਕੀ ਗੱਲ ਸੀ?
ਆਜੋ ਆਜੋ ਸਹੀ।
ਕੀ ਗੱਲ ਕੀ ਸੀ?
ਪਹਿਲਾਂ ਵੀ ਕਦੇ ਹਮਲਾ ਹੋਇਆ?
ਪਤਾ ਨਹੀਂ ਪੁੱਤ, ਮੈਨੂੰ ਤਾਂ ਪਤਾ ਨਹੀਂ, ਕਹਿੰਦੇ ਧਾਰਾਂ ਕੱਢ ਕੇ ਆਇਆ ਜਾਂ ਚੋ ਕੇ ਆਇਆ, ਪਤਾ ਨਹੀਂ ਕੋਲ ਹੋਊਗੇ ਉਹਦੇ ਪੈਰੀ ਵੜ ਗਏ ਹੋਗੇ, ਮੈਨੂੰ ਨਹੀਂ ਪਤਾ।
ਪਹਿਲਾਂ ਵੀ ਕਦੇ ਕੋਈ ਇਦਾਂ ਦੀ ਗੱਲਬਾਤ ਇਹਨਾਂ ਨਾਲ ਕੋਈ ਪਿੱਛੇ ਕੋਈ ਕੀਤਾ, ਕੋਈ ਕੁਛ ਹੋਇਆ, ਲੜਾਈ ਝਗੜਾ ਕੋਈ?
ਪਤਾ ਨਹੀਂ ਮੈਨੂੰ ਤਾਂ ਪੁੱਤ, ਪਤਾ ਨਹੀਂ ਹੁਣ, ਪਤਾ ਨਹੀਂ ਅੱਗੇ, ਪਤਾ ਨਹੀਂ ਧਮਕੀ ਦਾ ਵੀ ਨਹੀਂ ਮੈਨੂੰ ਤਾਂ ਪਤਾ, ਧਮਕੀ ਦਾ ਵੀ ਨਹੀਂ ਪਤਾ ਪੁੱਤ।
ਕੋਈ ਧਮਕੀ ਧਮਕੀ ਬਾਰੇ ਗੱਲ ਕੀਤੀ ਹੋਣੀ ਆ।
ਹਾਏ ਹਾਏ ਵੇ ਮੇਰਾ ਤਾਂ ਪੁੱਤ ਏਦਾਂ ਦਾ ਹੈ ਸੀ, ਉਹ ਨਾ ਸੀ ਏਦਾਂ ਦਾ ਪੁੱਤ, ਉਹ ਨਾ ਸੀ ਏਦਾਂ ਦਾ, ਉਹ ਤਾਂ ਕਈਆਂ ਜੋਗਾ ਸੀ। ਹਾਏ। ਸੀ ਮੇਰਾ ਭਤੀਜਾ ਸੀਗਾ ਪੁੱਤ।
ਮਾਤਾ ਜੀ, ਕਿੰਨੇ ਭੈਣ ਭਰਾ ਸੀਗੇ?
ਉਹ ਦੋ ਭਰਾ ਸੀ, ਇੱਕ ਭੈਣ।
ਦੋ ਭਰਾ ਸੀ, ਇੱਕ ਭੈਣ ਸੀ।
ਵੱਡਾ ਭਰਾ ਇਹ ਇਹ ਵੱਡਾ ਆ ਮੱਖਣ?
ਨਹੀਂ, ਇਹ ਛੋਟਾ ਸੀ, ਇਹ ਛੋਟਾ ਸੀ,
ਵੱਡਾ ਕੀ ਕਰਦਾ?
ਅਮਰੀਕਾ 'ਚ।
ਵੱਡਾ ਬਾਹਰ ਆ।
ਕੀ ਨਾਂ ਕੀ ਉਹਦਾ ਜਿਹੜਾ ਬਾਹਰ ਆ?
ਕਿਹਦਾ? ਉਹਦਾ ਨਾਮ ਅਹ, ਕੁਲਦੀਪ ਸਿੰਘ।
ਕੁਲਦੀਪ।
ਭੈਣਾਂ ਦੇ ਕੀ ਨਾਂ ਆ?
ਭੈਣ ਦਾ ਨਾਮ ਸੁਰਿੰਦਰ ਕੌਰ। ਉਹ ਵੀ ਪ੍ਰਾਹੁਣਾ ਹੈ ਨਹੀਂ, ਪ੍ਰਾਹੁਣਾ ਮੁੱਕਿਆ ਆ।
ਦੋ ਭਰਾ ਇੱਕ ਭੈਣ।
ਹਾਂ ਹਾਂ।
ਦੋ ਭਰਾ ਇੱਕ ਭੈਣ।
ਇਹਦਾ ਮੱਖਣ ਦਾ ਇਹਦੀ ਘਰਵਾਲੀ ਇੱਥੇ ਕਿ ਪਿੰਡ ਰਹਿੰਦੀ ਸੀਗੀ ਕੰਗਾ ਜਾਂ
ਇੱਥੇ
ਹਾਂ, ਇੱਥੇ ਗਰਚੀ
ਗਰਚੇ ਰਹਿੰਦੀ ਸੀਗੀ?
ਇੱਥੇ ਰਹਿੰਦੀ ਸੀ, ਗਾਚੇ ਰਹਿੰਦੀ ਸੀ, ਗਾਚੇ ਰਹਿੰਦੇ ਸੀ।
ਗਰਚੀ ਰਹਿੰਦੀ, ਗਰਚੀ ਰਹਿੰਦੀ।
ਮੈਂ ਉਹਦਾ ਘਰ ਗਾਚੇ ਸੀਗਾ, ਇੱਥੇ ਪਸ਼ੂ ਰੱਖਿਓ ਸੀ, ਪਿੰਡ ਕੰਗੀ ਪਸ਼ੂ ਰੱਖਿਓ ਸੀ।
ਅੱਛਾ, ਰਹਿੰਦੇ ਉੱਥੇ ਸੀਗੇ।
ਹਾਂ, ਉਹਦਾ ਘਰ ਇੱਥੇ ਸੀਗਾ। ਉਹਦੀ ਸੱਸ ਕੱਲੀ ਸੀ, ਸੱਸ ਦਾ ਕੋਈ ਹੈ ਨਹੀਂ ਸੀ।
ਸਵੇਰੇ ਕਿੰਨੇ ਕੁ ਵਜੇ ਘਰੋਂ ਨਿਕਲੇ ਆ ਇਹ?
ਮਾਤਾ ਜੀ, ਇਹਦੇ ਬੱਚੇ
ਪਹਿਲਾਂ ਇੱਕ ਸਵਾਲ ਪੂਰਾ ਹੋ।
ਬੱਚੇ ਦੋ ਆ ਪੁੱਤ, ਦੋ ਆ।
ਦੋ ਆ, ਹਲਕੇ ਜਿਹੇ
ਇੱਕ ਛੋਟੀ ਜਿਹੀ ਗੁ- ਮੁੰਡਾ ਅੱਠਾਂ ਨੌਂ ਕੁ ਸਾਲਾਂ ਦਾ, ਕੁੜੀ ਢਾਈਆਂ ਤਿੰਨਾਂ ਕੁ ਸਾਲਾਂ ਦੀ ਆ। ਇੱਥੇ ਹੀ ਪੜ੍ਹਦੇ ਆ ਇਸੇ ਸਕੂਲ 'ਚ। ਅਸੀਂ ਸਹੁਰੀ ਰਹਿੰਦਾ ਸੀ।
ਸਹੁਰੀ ਰਹਿੰਦਾ ਸੀ।
ਉੱਥੇ ਉੱਥੇ ਫਿਰ
ਹੈ ਨਹੀਂ ਸਹੁਰ, ਸੱਸ ਕੱਲੀ ਆ, ਸਹੁਰਾ ਮਰ ਗਿਆ ਸੀਗਾ।
ਵਾਈਫ ਹੈ ਨਹੀਂ, ਇਕੱਲੀ ਆ ਮਾਤਾ। ਉਹ ਬਾਹਰ ਜੋ
ਵਿੱਚ ਨੂੰ ਆਪਦਾ ਪਿੰਡ ਵਿੱਚ ਨੂੰ ਆਉਂਦਾ ਹੈਗਾ, ਬਾਹਰ ਬਾਹਰ ਪਿੰਡ ਚ ਨੂੰ ਆਪਦਾ ਕੋਠੀ ਆ, ਖੂਹ ਤੇ ਪਾਉਂਦਾ ਆ, ਖੂਹ ਤੇ ਕੋਠੀ ਪਾਉਂਦਾ ਆ।
ਕੱਚਾ ਪਿੰਡ ਇਹਨਾਂ ਦਾ?
ਗਰਚੀ ਪਿੰਡ ਗਰਚੀ ਸਹੁਰੇ ਆ, ਪਿੰਡ ਪਿੰਡ ਕੰਗਾ ਆ।
ਨ- ਇਹਦਾ ਪੈਸ ਸਹੁਰੇ ਗਾਚੀ ਆ, ਪ- ਪਿੰਡ ਕੰਗਾ ਆ।
ਰਹਿੰਦੇ ਉੱਥੇ ਗਰਚੇ ਆ ਨਾ ਸਹੁਰੇ ਤੇ।
ਹਾਂਜੀ, ਘਰ ਗਰਚੀ ਆ ਜਿੱਦਾਂ, ਜਾਂ ਇੱਥੇ ਵੀ ਘਰ ਵਾ ਉੱਦਾਂ, ਇੱਥੇ ਵੀ ਘਰ ਹੈਗਾ ਆ।
ਹੂੰ ਹੂੰ ਠੀਕ ਹੈ।
ਤੇ ਮੱਝਾਂ ਚੋ ਕੇ, ਗਾਈਆਂ ਚੋ ਕੇ ਲੈ ਕੇ ਜਾਂਦਾ ਆਉਣਾ ਸੀ।
ਤੇ ਮੱਝਾਂ ਚੋ ਕੇ ਪਿੰਡ ਉੱਥੇ ਦੁੱਧ ਲੈ ਕੇ ਜਾਂਦਾ ਹੁੰਦਾ ਸੀ।
ਓਕੇ।
ਆ ਖੇਤੀ ਦਾ ਇੱਥੇ ਕਰਦਾ ਸੀ, ਰਹਿੰਦਾ ਤਾਂ ਬਹੁਤਾ ਕੰਗੀ ਸੀਗਾ।
ਅੱਜ ਆ ਰਿਹਾ ਸੀਗਾ ਜਾਂ
ਹਾਂਜੀ ਹਾਂਜੀ।
ਹਾਂਜੀ, ਮੱਝਾਂ ਗਾਈਆਂ ਚੋ ਕੇ
ਜਾਣਾ ਸੀ ਇਹਦੇ ਚੋਂ?
ਰੋਜ਼ ਅਪ ਡਾਊਨ ਕਰਦਾ ਸੀ, ਰੋਜ਼ ਰੋਜ਼ ਐਵਰੀ ਡੇ ਅਪ ਡਾਊਨ ਹੁੰਦਾ ਸੀਗਾ।
ਜਾਂਦਾ ਸੀ ਪੁੱਤ, ਰੋਜ਼ੇ ਜਾਂਦਾ ਸੀ ਤਕਾਲਾ, ਸਵੇਰੇ ਰੋਜ਼ ਜਾਂਦਾ ਸੀ, ਰੋਜ਼ ਜਾਂਦਾ ਸੀ।
ਤੇ ਪਸ਼ੂ ਚੋ ਕੇ ਉੱਥੇ ਲੈ ਜਾਂਦਾ।
ਤੁਹਾਨੂੰ
ਨਹੀਂ, ਸ਼ੱਕ ਨਹੀਂ ਹੈ, ਪਤਾ ਨਹੀਂ ਮੈਨੂੰ ਤਾਂ ਪਤਾ, ਮੈਂ ਤਾਂ ਆਪਣੇ ਘਰ ਨੂੰ ਮੈਨੂੰ
ਨਹੀਂ ਕਿਸੇ ਦੇ
ਕੋਈ ਪਹਿਲਾਂ ਇਹਨਾਂ ਦਾ ਕੋਈ ਕਿਤੇ ਝਗੜਾ?
ਨਹੀਂ ਸ਼ੱਕ ਹੈਗੀ ਤਾਂ ਹੋ ਹੀ ਜਾਂਦੀ ਨਿਆਣਿਆਂ ਦੇ, ਪਤਾ ਨਹੀਂ ਮੈਨੂੰ ਹੈ
ਨਿਆਣੇ ਹੁਣ ਭਾਜੀ ਕੀ ਕਹਿ ਸਕਦੇ
ਫਿਰ ਉਹ ਭੂਆ ਨਾਲ ਹੀ ਗੱਲ ਕਰ।
ਧਮਕੀ ਕਦੇ ਏਦਾਂ, ਮੈਨੂੰ ਮੈਨੂੰ ਤਾਂ ਕਦੇ ਗੱਲ ਦੱਸੀ ਨਹੀਂ ਸੀ।
ਐਦਾਂ ਦਾ ਕੋਈ।